ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਤੈਨੂੰ ਆਖਦੀ ਆਂ, ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ।
ਤੈਨੂੰ ਆਖਦੀ ਐ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਵੈਸੇ ਇੱਕ ਗੱਲ ਹੈ, ਅੱਜ ਕੋਈ ਅੱਜ ਕੱਲ੍ਹ ਤਾਂ ਛੜਾ ਕੋਈ ਹੁੰਦਾ ਹੀ ਨਹੀਂ ਹੈ। ਪੁਰਾਣੀਆਂ ਗੱਲਾਂ ਨੇ, ਉਦੋਂ ਘਰ ਦੇ ਵਿੱਚ ਚਾਰ ਪੰਜ ਭਰਾ ਹੁੰਦੇ ਸੀਗੇ, ਇੱਕ ਅੱਧਾ ਵਿਆਹਿਆ ਜਾਂਦਾ ਸੀ, ਬਾਕੀ ਵਿਚਾਰੇ ਤੁਰੇ ਫਿਰਦੇ ਸੀਗੇ, ਛੜੇ ਹੀ ਹੁੰਦੇ ਸੀਗੇ। ਅੱਜ ਕੱਲ੍ਹ ਉਹ ਗੱਲ ਹੈ ਨਹੀਂ ਹੈ। ਅੱਜ ਕੱਲ੍ਹ ਚਾਹੇ ਨਰੇਗਾ 'ਚ ਕੰਮ ਮਿਲ ਜਾਵੇ, ਚਾਹੇ ਕਿਤੇ ਮਿਲ ਜਾਵੇ, ਮੁੰਡਾ ਕੰਮ ਲੱਗਿਆ ਹੋਇਆ, ਵਿਆਹ ਤਾਂ ਜਾਂਦਾ ਹੀ ਹੈ। ਪਰ ਦੋਸਤੋ, ਇਹਦੇ ਵਿੱਚ ਗੱਲ ਇਹ ਹੈ, ਜਿਹੜਾ ਗੀਤ ਪੇਸ਼ ਕਰਨ ਲੱਗੇ ਆ ਉਹ ਇਹ ਹੈ, ਗੀਤ ਹੈ ਸਾਂਝੀ ਵਾਲਤਾ ਦਾ। ਸਿਆਣੇ ਕਹਿੰਦੇ ਨੇ ਸਾਂਝੀ ਵਾਲਤਾ ਬਹੁਤ ਅੱਛੀ ਹੁੰਦੀ ਹੈ। ਮੈਂ ਵੀ ਕਹਿਣਾ ਵੀ ਬਹੁਤ ਅੱਛੀ ਹੁੰਦੀ ਹੈ। ਸਾਂਝੀ ਖੇਤੀ ਕਰਕੇ ਦੇਖ ਲਓ, ਬਹੁਤ ਅੱਛਾ ਹੁੰਦਾ। ਸਾਂਝਾ ਟੱਬਰ ਹੋਵੇ, ਸਾਰੇ ਪਿੰਡ ਨੂੰ ਮੂਹਰੇ ਲਾ ਲੈਂਦਾ। ਹੂੰ ਸਾਂਝਾ ਸੁਸਾਇਟੀ ਬਣਾ ਲਓ, ਸਾਂਝੀ ਸੁਸਾਇਟੀ ਬਣਾ ਲਓ, ਉਹਦੇ ਵਿੱਚ ਮੁਨਾਫਾ ਹੀ ਮੁਨਾਫਾ। ਪਰ ਇੱਕ ਗੱਲ ਹੋਰ ਹੈ ਬਈ, ਹਰ ਇੱਕ ਚੀਜ਼ ਸਾਂਝੀ ਵੀ ਚੰਗੀ ਨਹੀਂ ਹੁੰਦੀ। ਹਾਂ, ਇੱਕ ਬੰਦਾ ਸਾਂਝਾ ਸਾਈਕਲ ਲੈ ਲੂਗਾ, ਦੋ ਜਣੇ ਲੈ ਲਿਆ, ਇੱਕ ਚੜ੍ਹ ਕੇ ਧਰਮਕੋਟ ਚਲਿਆ ਗਿਆ, ਦੂਜਾ ਬੈਠਾ ਉਡੀਕੀ ਜਾਊਗਾ ਕਦੋਂ ਆਵੇ, ਕਦੋਂ ਮੈਂ ਜਾਵਾਂ, ਕਦੋਂ ਆਵੇ। ਪੈ ਗਿਆ ਨਾ ਪੰਗਾ। ਔਰ ਮੈਂ ਤਾਂ ਤੈਨੂੰ ਦੱਸਦਾ, ਮੈਂ ਤਾਂ ਕਈ ਵਾਰੀ ਕਈ ਬੰਦੇ ਰਲ ਕੇ ਸਾਂਝੀ ਦਾਰੂ ਲੈ ਕੇ ਸਾਂਝੀ ਜਗ੍ਹਾ ਤੇ ਪੀ ਬੈਠੇ ਪੀਂਦੇ ਦੇਖੇ ਨੇ। ਹਾਂ, ਵਿਚਾਲੇ ਦਾਰੂ ਰੱਖ ਲੈਂਦੇ ਨੇ, ਗਲਾਸੀਆਂ ਰੱਖ ਲੈਂਦੇ ਨੇ, ਸਾਂਝੀ ਦਾਰੂ ਹੁੰਦੀ ਹੈ, ਪਾਈ ਜਾਂਦੇ ਨੇ, ਪੀ ਜਾਂਦੇ ਨੇ, ਪਾਈ ਜਾਂਦੇ ਨੇ, ਪੀ ਜਾਂਦੇ ਨੇ, ਪਰ ਚੜ੍ਹਦੀ ਚੁੜਦੀ ਹੈ ਨਹੀਂ।
ਚੜ੍ਹਦੀ ਕਿਉਂ ਨਹੀਂ?
ਚੜੂ ਮਾਂ ਦਾ ਸਿਰ, ਇੱਕ ਦੂਜੇ ਦੇ ਪੈਗ ਵੱਲ ਦੇਖੀ ਜਾਂਦੇ ਨੇ, ਆਪਣੇ ਆਪ ਨੂੰ ਬਹੁਤੀ ਤਾਂ ਨਹੀਂ ਪਾ ਗਿਆ। ਚੜ੍ਹਨਾ ਚੜਾਉਣਾ ਵਿਚਾਰੀ ਨੇ ਕੀ ਹੈ। ਇੱਕ ਜਿਹੜੀ ਸਭ ਤੋਂ ਸਾਂਝੀ ਖਤਰਨਾਕ ਚੀਜ਼ ਹੈ ਉਹ ਹੈ ਕੰਧ। ਕੰਧ ਨਹੀਂ ਸਾਂਝੀ ਹੋਣੀ ਚਾਹੀਦੀ ਦੋਸਤੋ। ਓਏ ਬੰਦਾ ਜੇ ਸਾਂਝੀ ਕੰਧ ਹੈ, ਬੰਦਾ ਆਪਣੇ ਘਰ ਵਿੱਚ ਆਪਣੀ ਕੰਧ ਵਿੱਚ ਆਪਣੇ ਕੱਪੜੇ ਟੰਗਣ ਵਾਸਤੇ ਆਪਣੇ ਹੱਥਾਂ ਨਾਲ ਆਪਣੀ ਕਿੱਲੀ ਠੋਕਦਾ ਤੇ ਦੂਜੇ ਪਾਸੇ ਦਾ ਸਮਝਦਾ ਮੈਨੂੰ ਡਿਸਟਰਬ ਕਰਨ ਲੱਗਿਆ ਹੋਇਆ। ਇਹ ਗੀਤ ਇਹੋ ਜਿਹਾ ਹੀ ਹੈ, ਸਾਂਝੀ ਕੰਧ ਹੈ। ਗੱਭਰੂ ਰੋਜ਼ ਕੰਮ ਤੇ ਜਾਂਦਾ, ਘਰ ਵਾਲੀ ਰੋਜ਼ ਪਿੱਟਦੀ ਹੈ ਵੀ ਆ ਗਵਾਂਢੀ ਨਾਲ ਨਜਿੱਠ ਕੇ ਜਾਈਂ। ਉਹ ਵਿਚਾਰਾ ਕਾਰੋਬਾਰੀ ਬੰਦਾ ਚਲਾ ਜਾਂਦਾ ਸਵੇਰੇ ਉੱਠ ਕੇ, ਸ਼ਰੀਫ ਆਦਮੀ ਹੈ। ਇੱਕ ਦਿਨ ਫਿਰ ਘਰ ਵਾਲੀ ਗਲ ਪੈ ਗਈ, ਕਹਿੰਦੀ ਗੱਲ ਸੁਣ, ਮੈਂ ਤੈਨੂੰ ਰੋਜ਼ ਕਹਿਣੀ ਹੈ ਵੀ ਜਾਣ ਤੋਂ ਪਹਿਲਾਂ ਨਜਿੱਠ ਕੇ ਜਾਈਂ, ਤੇਰੀ ਤੈਨੂੰ ਸਮਝ ਨਹੀਂ ਆਈ, ਤੂੰ ਸੁਣਿਆ ਨਹੀਂ? ਕਹਿੰਦਾ ਭਲੀਏ ਕੀ ਹੋਇਆ?
ਕਹਿੰਦਾ, ਕਹਿੰਦੀ ਹੋਣਾ ਕੀ ਹੈ, ਤੂੰ ਕੰਮ ਤੇ ਚਲੇ ਜਾਣਾ, ਇਹ ਮਾਰ ਕੇ ਟਪੂਸੀ ਸਾਂਝ ਕੰਧ ਤੇ ਬੈਠ ਸਕਦਾ, ਕੰਧ ਤੇ ਬੈਠ ਜਾਂਦਾ। ਉਹ ਕਹਿੰਦਾ ਜੇ ਟਪੂਸੀ ਮਾਰ ਕੇ ਬਹਿੰਦਾ ਸਮਝ ਲੈ ਬਾਂਦਰ ਬੈਠਾ। ਕਹਿੰਦੀ ਬਾਂਦਰ ਹੋਵੇ ਤਾਂ ਬਾਂਦਰ ਸਮਝ ਲਵਾਂ, ਬੰਦਾ ਹੈ ਔਰ ਵਿਗੜਿਆ ਹੋਇਆ। ਕਹਿੰਦਾ ਕੀ ਹੋਇਆ, ਕਰਦਾ ਕੀ ਹੈ? ਕਹਿੰਦੀ ਕਰਨਾ ਕੀ ਹੈ, ਇਕੱਲਾ ਬੈਠਦਾ ਨਹੀਂ ਹੈਗਾ, ਹੱਥ ਵਿੱਚ ਸ਼ੀਸ਼ਾ ਮੋਚਨਾ ਹੁੰਦਾ, ਸਾਰੀ ਦਿਹਾੜੀ ਦਾੜੀ ਦੇ ਵਾਲ ਪੱਟੀ ਜਾਂਦਾ, ਐ ਐ ਐ। ਕਹਿੰਦਾ ਤੂੰ ਸ਼ੁਕਰ ਕਰ ਇਹਨੇ ਕਿਸੇ ਹੋਰ ਦੇ ਵਾਲ ਨਹੀਂ ਪੱਟਣੇ ਸ਼ੁਰੂ ਕੀਤੇ, ਆਪਣੀ ਪੱਟੀ ਜਾਂਦਾ, ਪੱਟੀ ਜਾਣ ਦੇ। ਕਹਿੰਦੀ ਬਹੁਤੀਆਂ ਗੱਲਾਂ ਨਾ ਬਣਾ, ਤੈਨੂੰ ਕੀ ਪਤਾ ਕਿੰਨਾ ਹਰਾਮੀ ਹੈ, ਵਾਲ ਇੱਕ ਪੱਟਦਾ ਅੱਖ ਦਸ ਵਾਰੀ ਦੱਬਦਾ। ਅੱਛਾ ਆਹ ਕਿਹਨੇ ਵਜਾਇਆ ਸੀ? ਕਹਿੰਦਾ ਅੱਛਾ ਵੀ ਇਹ ਤਾਂ ਬੜੀ ਮਾੜੀ ਗੱਲ ਹੈ। ਫਿਰ ਭਲੀਏ ਲੋਕੇ ਦੇਖ, ਅਸੀਂ ਬਾਲ ਬੱਚੇਦਾਰ ਹੈ, ਇਹ ਛੜਾ ਛਟਾਕ ਹੈ, ਆਪਾਂ ਲੜਦੇ ਵੀ ਨਹੀਂ ਚੰਗੇ ਲੱਗਦੇ ਤੇ ਨਾ ਲੜਾਈ 'ਚ ਇਹਦੇ ਨਾਲ ਪੂਰੇ ਉਤਰ ਸਕਦੇ ਹੈ। ਹੈਂ ਨਿਉ ਕੇ ਬਾਤ ਕਰ ਕਰਦੇ ਹਾਂ। ਕਹਿੰਦੀ ਅੱਛਾ ਤੈਂ ਆਪਣਾ ਫੈਸਲਾ ਸੁਣਾਤਾ, ਹੁਣ ਤੂੰ ਮੇਰੀ ਗੱਲ ਸੁਣ। ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਜੇ ਤੂੰ ਨਾਲ ਨਜਿੱਠ ਕੇ ਗਿਆ ਨਾ, ਜਦੋਂ ਤੂੰ ਮੁੜ ਕੇ ਆਵੇਂਗਾ ਤੂੰ ਦੇਖੀ ਮੈਂ ਆਪਣੇ ਹੱਥ ਕਿਵੇਂ ਦਿਖਾਉਣੀ ਆ। ਦੋਸਤੋ ਉਹ ਸ਼ਰੀਫ ਆਦਮੀ ਹੈ, ਹੱਥ ਬੰਨੀ ਖੜਾ ਹੈ, ਉਹ ਡਾਢੀ ਜਨਾਨੀ ਹੈ, ਹੱਥ ਦਿਖਾਉਣ ਤੇ ਤੁਲੀ ਹੋਈ ਹੈ। ਗੌਰ ਨਾਲ ਸੁਣਨਾ ਉਹ ਕੀ ਕਹਿੰਦੀ ਆ ਵਿਚਾਰਾ, ਉਹ ਕੀ ਕਹਿੰਦਾ।
ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ, ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ। ਇਹ ਸਾਂਝੀ ਕੰਧ, ਇਹ ਸਾਂਝੀ ਕੰਧ, ਇਹ ਸਾਂਝੀ ਕੰਧ ਉੱਤੇ ਚੜ੍ਹ ਕੇ ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਗੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ, ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਲੜੇ ਚੜੇ ਦਾ ਕੀ ਦੱਸ ਕੋਈ ਵਿਗਾੜ ਲੂ, ਲੜੇ ਚੜੇ ਦਾ, ਲੜੇ ਚੜੇ ਦਾ ਕੀ ਦੱਸ ਕੋਈ ਵਿਗਾੜ ਲੂ। ਨਾ ਆਪਾਂ ਪੂਰੇ, ਨਾ ਆਪਾਂ ਪੂਰੇ, ਨਾ ਆਪਾਂ ਪੂਰੇ ਆਉਂਦੇ ਲੜ ਕੇ ਕੇ ਨਾ ਆਪਾਂ ਪੂਰੇ ਆਉਂਦੇ ਲੜ ਕੇ। ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ, ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ, ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ, ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ, ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ, ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਤੂੰ ਕਾਹਤੇ ਹੱਸੀ ਜਾਨਾ? ਦੱਸ ਤੂੰ ਕਿਉਂ ਹੱਸੀ ਜਾਨਾ?
ਕੁਝ ਨਹੀਂ, ਕੁਝ ਨਹੀਂ, ਕੁਝ
ਨਹੀਂ ਨਹੀਂ, ਕੋਈ ਗੱਲ ਤਾਂ ਹੈ। ਪਹਿਲਾਂ ਪਹਿਲਾਂ ਦੱਸ ਤੂੰ ਕਿਉਂ ਹੱਸਦਾ? ਦੱਸ ਕਿਉਂ ਹੱਸਦਾ?
ਦੱਸਾਂ?
ਹਾਂ।
ਗੁੱਸਾ ਤਾਂ ਨਹੀਂ ਕਰਦੀ? ਵਿਆਹ ਤੋਂ ਪਹਿਲਾਂ ਮੈਂ ਵੀ ਆਹੀ ਕੁਛ ਕਰਦਾ ਹੁੰਦਾ ਸੀ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ, ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ, ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ।
ਮੋਏ ਸੱਪ ਨੂੰ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ। ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ।
ਐ ਨੀ ਸਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ। ਵੇ ਕਰੀਏ, ਵੇ ਕਰੀਏ, ਵੇ ਕਰੀਏ ਪੰਚਾਇਤ ਤੜਕੇ।
ਤੇ ਕਰੀਏ ਪੰਚਾਇਤ ਤੜਕੇ। ਪੰਚਾਇਤ ਮੇਰੇ ਪਿਓ ਦੀ ਹੈ ਜਿਹੜੀ ਤੜਕੇ ਤੜਕੇ ਮੇਰੇ ਕਹੇ ਤੇ ਇੱਥੇ ਆ ਜੂਗੀ? ਭਲੀਏ ਲੋਕੇ, ਅੰਦਰ ਵੜ ਕੇ ਬੈਠੀ ਰਹਿਣੀ ਹੈ, ਬਾਹਰ ਤੈਨੂੰ ਪਤਾ ਕੀ ਹੈ?
ਕੀ ਹੋ ਰਿਹਾ?
ਵੋਟਾਂ ਦਾ ਜ਼ਮਾਨਾ, ਵੋਟਾਂ ਦਾ।
ਤੇ ਵੋਟ ਮੈਂ ਵੀ ਪਾਈ ਆ।
ਤੈਂ ਕੱਲੀ ਵੋਟ ਪਾਈ ਹੈ, ਛੜੇ ਨੇ ਸਰਪੰਚ ਦੀ ਸਪੋਰਟ ਵੀ ਕੀਤੀ ਹੈ। ਇਹਦੇ ਵੋਟਰ ਤੇ ਸਪੋਰਟਰ 'ਚ ਫਰਕ ਹੈ। ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਦੇ ਉਸੇ ਦੀ ਹਮਾਇਤ ਕਰੂਗੀ। ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਉਸੇ ਦੀ ਹਮਾਇਤ ਕਰੂਗੀ।
ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ। ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ।
ਫੌਜਦਾਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ। ਦੇਖ ਮੇਰਾ, ਦੇਖ ਮੇਰਾ, ਦੇਖ ਮੇਰਾ ਦਿਲ ਧੜਕੇ। ਦੜ ਵੱਟ ਲੈਣੀ ਹੋ ਕੇ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ। ਦੜ ਵੱਟ ਲੈਣੀ ਹੋ ਕੇ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਆਪ ਡਰਦੇ, ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੌਕੇ ਮਾਰਦੇ। ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੌਕੇ ਮਾਰਦੇ। ਨਾ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ। ਨਾ ਤੂੰ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ।
ਜੇ ਤੂੰ ਮੰਨ ਜੇ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ। ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ।
ਫਾਹਾ ਵੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ। ਤੂੰ ਦੱਸ ਕੋਈ, ਤੂੰ ਦੱਸ ਕੋਈ, ਤੂੰ ਦੱਸ ਕੋਈ ਸਕੀਮ ਕੱਢ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ।
ਕੀ ਸਵੇਰ ਦੀ ਲਾਈ ਆ ਛੜੇ ਨੂੰ ਫੜ ਕੇ, ਛੜੇ ਨੂੰ ਫੜ ਕੇ। ਛੜਾ ਕੋਈ ਚੂਹਾ ਜਿਹਨੂੰ ਚਿਮਟੇ ਨਾਲ ਫੜ ਲਵੇਂਗੀ? ਪਤੰਦਰ ਸਵਾ ਛੇ ਫੁੱਟ ਦਾ ਬੰਦਾ ਦੂਰੋਂ ਤੁਰਿਆ ਆਉਂਦਾ ਐਂ ਲੱਗਦਾ ਜਿਵੇਂ ਦਿਓ ਤੁਰਿਆ ਆਉਂਦਾ ਹੁੰਦਾ। ਕਿਵੇਂ ਫੜੇਂਗੀ? ਕਾਹਦੇ ਨਾਲ ਫੜੇਂਗੀ?
ਇਹਨਾਂ ਹੱਥਾਂ ਨਾਲ ਫੜੂੰਗੀ, ਇਹਨਾਂ ਹੱਥਾਂ ਨਾਲ।
ਹੈਂ?
ਹਾਂ, ਤੂੰ ਦੇਖੀ ਸਹੀ, ਮੈਂ ਮਾਰ ਕੇ ਜੱਫਾ ਨਾ ਨਾਲੀ 'ਚ ਮੂੰਹ ਦੇ ਦੇਣਾ।
ਹਾਂ, ਕੀ ਕੀ
ਮੈਂ ਮਾਰ ਕੇ ਜੱਫਾ ਨਾ ਨਾਲੀ 'ਚ ਸਿੱਟ ਦੇਣਾ।
ਜੱਫਾ ਮਾਰ ਕੇ, ਜੱਫਾ ਮਾਰ ਕੇ। ਇਹ ਤਾਂ ਉਹ ਚਾਹੁੰਦਾ ਹੀ ਹੈ। ਉਹ ਭਲੀਏ ਲੋਕੇ, ਮੇਰੀ ਪੱਗ ਦੀਆਂ ਲੀਰਾਂ ਨਾ ਕਰ। ਸਿਆਣੇ ਕਹਿੰਦੇ ਨੇ ਖਰਬੂਜਾ ਚਾਹੇ ਛੁਰੀ ਤੇ ਗਿਰੇ, ਛੁਰੀ ਚਾਹੇ ਖਰਬੂਜੇ ਤੇ ਗਿਰੇ, ਸਤਿਆਨਾਸ਼ ਖਰਬੂਜੇ ਦਾ ਹੀ ਹੁੰਦਾ। ਕੋਈ ਹੋਰ ਤਰੀਕਾ ਲੱਭ ਲੈ।
ਫਾਹਾ ਵੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਢੀਏ ਵੇ ਕੰਡਾ ਕਿਵੇਂ ਕੱਢੀਏ। ਤੂੰ ਦੱਸ ਕੋਈ ਸਕੀਮ ਕੱਢ ਕੇ।
ਆ ਗਈ ਹੈ ਸਕੀਮ।
ਕੀ ਆ ਗਈ, ਕੀ ਆ ਗਈ, ਕਿਹੜੀ?
ਕੋਈ ਭਾਲ ਕੇ, ਕੋਈ ਲੱਭ ਕੇ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜੀ ਤੀਵੀਂ ਦਾ ਕਰਾਈਏ ਸਾਕ ਨੀ। ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜਾਂ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਰਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ। ਮਹਿੰਗਾਈ ਦਾ ਜ਼ਮਾਨਾ ਹੈ, ਜਦੋਂ ਵਿਹੜੇ ਵਿੱਚ ਕੁਰਬੜ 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 ਹੋਈ ਨਾ ਤੇ ਕੰਜਰ ਦਾ ਪਾਗਲ ਹੋ ਜੂ। ਕਿਸੇ ਦੀ ਕੱਛੀ ਲਾਹਤੀ, ਕਿਸੇ ਦੀ ਪਾਤੀ, ਕਿਸੇ ਦੀ ਲਾਹਤੀ, ਤੇਰੇ ਵੱਲ ਦੇਖਣ ਨੂੰ ਟਾਈਮ ਨਹੀਂ ਮਿਲਣਾ, ਮੌਜਾਂ ਕਰੀ ਜਾਈਂ। ਕੋਈ ਭਾਲ ਕੇ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ ਜੀ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਲਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ।
ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਹੋ ਜੋ ਬੱਲੇ ਬੱਲੇ ਕਾਲੀ ਚਰਾਣੀ ਵੇ। ਗੱਲ ਲਈ ਪਰੀਤ ਤੇਰੀ ਸਿਆਣੀ ਵੇ, ਅੱਜ ਬੱਲੇ ਬੱਲੇ ਕਾਲੀ ਚਰਾਣੀ ਵੇ।
ਵੇਖੀ ਲੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਅੱਖ 'ਚ ਪਾਇਆ ਨਾ ਰੜ ਕੇ। ਦੜ ਵੱਟ ਲੈਣੇ ਹੋ ਕੇ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ।
ਜਦ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਨੀ ਜੱਟੀਏ ਅੰਦਰ ਵੜ ਕੇ।
ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਕੁੱਟ ਲਈ ਉਹ ਜੱਟੀਏ ਅੰਦਰ ਵੜ ਕੇ।
ਤੂੰ ਛੜੇ ਨੂੰ ਫੜ ਕੇ।
ਮੈਂ ਕਿਹਾ ਕੁੱਟ ਲਈ ਜੱਟੀਏ ਅੰਦਰ ਵੜ ਕੇ।